ਇੱਥੇ ਆਪਾਂ ਨਾ ਤਾਂ ਕਿਸੇ ਇਹਨਾਂ ਦੇ ਇਸ ਮੰਦਿਰ ਨੂੰ ਟੱਚ ਕਰ ਸਕਦੇ ਆ ਤੇ ਨਾ ਆਪਾਂ ਇਹਨਾਂ ਨੂੰ ਟੱਚ ਕਰ ਸਕਦੇ ਆ। ਜਦੋਂ ਵੀ ਕੋਈ ਬਾਹਰੋਂ ਟੂਰਿਸਟ ਆਉਂਦਾ, ਇਹ ਦੂਰੀ ਬਣਾ ਕੇ ਰੱਖਦੇ ਆ। ਆਹ ਦੇਖੋ, ਇੱਥੇ ਲਿਖਿਆ ਹੋਇਆ ਵੀ ਸਥਾਨ ਨੂੰ ਛੂਹਣ ਦੇ ਉੱਪਰ 3500 ਰੁਪਏ ਜੁਰਮਾਨਾ ਕੀਤਾ ਜਾਊਗਾ। ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ। ਆਪਣੀ ਉਮਰ ਕਿੰਨੀ ਆ?
72 साल जी।
72 ਸਾਲ। 72 ਸਾਲ ਦੀ ਉਮਰ ਦੇ ਵਿੱਚ ਵੀ ਹੱਟੇ ਕੱਟੇ ਪਏ ਹੋ ਪੂਰੇ, ਹੈ।
ऐसा तख्त है, ऐसा जगह है जहाँ इनका प्राचीन सभ्यता का अदालत चलती है यहाँ हर।
ਇਹਨਾਂ ਦੇ ਕਹਿਣ ਦਾ ਮਤਲਬ ਇਹ ਆ ਵੀ ਜਿਵੇਂ ਆਪਣੇ ਸੁਪਰੀਮ ਕੋਰਟ, ਹਾਈ ਕੋਰਟ ਹੁੰਦੀ ਆ ਹਨਾ, ਨਿਆਂ ਪ੍ਰਣਾਲੀ ਆਪਾਂ ਕਹਿ ਦਿੰਦੇ ਆ, ਜਿੱਥੋਂ ਨਿਆਂ ਮਿਲਦਾ ਲੋਕਾਂ ਨੂੰ, ਚਲੋ ਦਿੱਤਾ ਜਾਂਦਾ, ਨਹੀਂ ਦਿੱਤਾ ਜਾਂਦਾ, ਉਹ ਤੁਹਾਨੂੰ ਪਤਾ ਹੀ ਆ। ਉਵੇਂ ਹੀ ਇਹ ਇਹਨਾਂ ਦੀ ਅਦਾਲਤ ਆ। ਗੱਡੀਆਂ 'ਚ ਤਾਂ ਹਰੇਕ ਹੀ ਘੁੰਮ ਲੈਂਦਾ, ਪਰ ਤੁਰ ਕੇ ਜਿਹੜਾ ਪਹਾੜਾਂ ਦੇ ਵਿੱਚ ਟਰੈਕਿੰਗ ਕਰਕੇ ਜਾਣਾ, ਇਹਦਾ ਵੀ ਅਲੱਗ ਹੀ ਸਵਾਦ ਆ।
ਹਾਂ।
ਦੇਖੋ ਵੀ ਮੂਹਰੇ ਇਹ ਆ ਮਲਾਨਾ ਵਿਲੇਜ ਆ। ਉਹ ਸਾਹਮਣੇ ਵਾਲੀ ਪਹਾੜੀ ਤੋਂ ਆਪਾਂ ਆਏ ਆ, ਸਿੱਧਾ ਇੱਥੇ ਤੱਕ ਤੁਰ ਕੇ ਆਇਆ ਜਾਂਦਾ। ਦੇਖੋ। ਹਾਂਜੀ, ਕੀ ਹਾਲ ਚਾਲ ਆ ਮਿੱਤਰੋ, ਕਾਇਮ ਹੋ ਸਾਰੇ ਜਾਣੇ? ਹਿਮਾਚਲ ਪ੍ਰਦੇਸ਼ ਦੀਆਂ ਇੱਧਰ ਪਹਾੜੀਆਂ ਦੇ ਵਿੱਚ ਘੁੰਮ ਰਹੇ ਸੀ ਤੇ ਆਪਣੇ ਨਾਲ ਆਪਣਾ ਮਿੱਤਰ ਬਾਕਸਰ। ਤੇ ਅੱਜ ਤੁਹਾਨੂੰ ਹਿਮਾਚਲ ਪ੍ਰਦੇਸ਼ ਦੀਆਂ ਪਹਾੜੀਆਂ ਦੇ ਵਿੱਚ ਵਸਿਆ ਇੱਕ ਇਹੋ ਜਿਹਾ ਪਿੰਡ ਦਿਖਾਵਾਂਗੇ, ਜਿਹੜਾ ਪਿੰਡ ਆਪਦੇ ਆਪ ਨੂੰ ਭਾਰਤ ਦਾ ਹਿੱਸਾ ਹੀ ਨਹੀਂ ਮੰਨਦਾ। ਕਈ ਲੋਕਾਂ ਨੂੰ ਇਹ ਗੱਲ ਸੁਣ ਕੇ ਯਕੀਨ ਨਹੀਂ ਹੋਣਾ ਵੀ ਇਹ ਕਿਵੇਂ ਹੋ ਸਕਦਾ। ਨਾ ਤਾਂ ਉਹ ਪਿੰਡ ਭਾਰਤ ਦੇ ਕਾਨੂੰਨ ਨੂੰ ਮੰਨਦਾ, ਨਾ ਭਾਰਤ ਦੇ ਸੰਵਿਧਾਨ ਨੂੰ ਮੰਨਦਾ। ਬਸ ਉਹਦਾ ਆਪਦਾ ਹੀ ਰਾਜ ਆ, ਆਪਦਾ ਹੀ ਕਾਨੂੰਨ ਆ, ਆਪਦਾ ਹੀ ਉਸ ਪਿੰਡ ਦਾ ਜਿਹੜਾ ਸੰਵਿਧਾਨ ਆ। ਤੇ ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਆਹ ਗੁਫਾ ਬਣੀ ਹੋਈ ਆ। ਇਹ ਵੀ ਤੁਹਾਨੂੰ ਅੰਦਰੋਂ ਦਿਖਾਵਾਂਗੇ ਕਿਵੇਂ ਹਨਾ ਪਹਾੜਾਂ ਨੂੰ ਕੱਟ-ਕੱਟ ਕੇ ਬਣਾਈ ਗਈ ਆ ਸਾਰੀ ਗੁਫਾ। ਚੱਲ ਬਾਕਸਰ, ਆਪਾਂ ਆ ਗਏ ਗੱਡੀ ਦਾ।
ਚੱਲ ਬਾਈ।
ਆਹ ਦੇਖੋ ਮਿੱਤਰੋ, ਗੱਡੀਆਂ 'ਚ ਤਾਂ ਹਰੇਕ ਹੀ ਘੁੰਮ ਲੈਂਦਾ, ਪਰ ਤੁਰ ਕੇ ਜਿਹੜਾ ਪਹਾੜਾਂ ਦੇ ਵਿੱਚ ਟਰੈਕਿੰਗ ਕਰਕੇ ਜਾਣਾ, ਇਹਦਾ ਵੀ ਅਲੱਗ ਹੀ ਸਵਾਦ ਆ।
ਹਾਂ।
ਆਹ ਦੇਖੋ, ਆਹ ਰਾਸਤਾ ਗਾ, ਐਂ ਜਾਣਾ ਪੈਂਦਾ ਉੱਥੇ। ਕਿੰਨਾ ਟਾਈਮ ਹੋ ਗਿਆ ਤੁਰਿਆਂ ਨੂੰ ਆਪਾਂ ਨੂੰ?
ਹੋ ਗਿਆ ਪੌਣਾ ਘੰਟਾ ਹੋ ਗਿਆ, ਅੱਧਾ ਘੰਟਾ, ਅੱਧਾ ਪੌਣਾ ਘੰਟਾ ਹੋ ਗਿਆ।
ਹਾਂ, ਅੱਧਾ ਘੰਟਾ ਹੋ ਗਿਆ ਤੇ ਮਤਲਬ ਅੱਧੇ ਘੰਟੇ ਦਾ ਹੋਰ ਰਾਹ ਰਹਿ ਗਿਆ ਕਿ ਨਹੀਂ?
ਘੰਟੇ ਕੁ ਦਾ, ਹਾਂ, ਅੱਧੇ ਕੁ ਪੌਣੇ ਘੰਟੇ ਦਾ।
ਅੱਧੇ ਪੌਣੇ ਘੰਟੇ ਦਾ ਰਾਹ ਹੋਰ ਰਹਿ ਗਿਆ ਬਸ।
ਤੁਰੇ ਤੁਰੇ।
ਦੇਖੋ ਵੀ ਮੂਹਰੇ ਇਹ ਆ ਮਲਾਨਾ ਵਿਲੇਜ ਆ। ਉਹ ਸਾਹਮਣੇ ਵਾਲੀ ਪਹਾੜੀ ਤੋਂ ਆਪਾਂ ਆਏ ਆ, ਸਿੱਧਾ ਇੱਥੇ ਤੱਕ ਤੁਰ ਕੇ ਆਇਆ ਜਾਂਦਾ। ਦੇਖੋ, ਤੇ ਤੁਹਾਨੂੰ ਹੁਣ ਮੈਂ ਮਲਾਨਾ ਵਿਲੇਜ ਦੀਆਂ ਖੂਬਸੂਰਤ ਤਸਵੀਰਾਂ ਦਿਖਾਉਣਾ। ਆ ਤੁਸੀਂ ਦੇਖ ਸਕਦੇ ਹੋ ਹਨਾ ਤਸਵੀਰਾਂ ਸਾਹਮਣੇ ਜਿਹੜਾ ਇਹ ਮੰਦਿਰ ਆ ਤੇ ਆ ਸਾਰੇ ਇੱਥੋਂ ਦੇ ਲੋਕ ਆ, ਇਹਨਾਂ ਦਾ ਸੱਭਿਆਚਾਰ ਆ, ਪੁਰਾਣੇ ਆਪਦੇ ਪਹਿਰਾਵੇ ਆ ਜਿਨ੍ਹਾਂ ਨੂੰ ਅੱਜ ਵੀ ਇਹ ਫੋਲੋ ਕਰਦੇ ਆ। ਆ ਤੁਸੀਂ ਦੇਖ ਸਕਦੇ ਹੋ ਹਨਾ ਸਾਰਾ ਕੁਝ। ਪਰ ਹਾਂ, ਇੱਥੇ ਆਪਾਂ ਨਾ ਤਾਂ ਕਿਸੇ ਇਹਨਾਂ ਦੇ ਇਸ ਮੰਦਿਰ ਨੂੰ ਟੱਚ ਕਰ ਸਕਦੇ ਆ ਤੇ ਨਾ ਆਪਾਂ ਇਹਨਾਂ ਨੂੰ ਟੱਚ ਕਰ ਸਕਦੇ ਆ। ਜਦੋਂ ਵੀ ਕੋਈ ਬਾਹਰੋਂ ਟੂਰਿਸਟ ਆਉਂਦਾ, ਇਹ ਦੂਰੀ ਬਣਾ ਕੇ ਰੱਖਦੇ ਆ ਵੀ ਤਾਂ ਕਿ ਸਾਨੂੰ ਕੋਈ ਟੱਚ ਨਾ ਕਰ ਲਵੇ। ਇਹ ਵੀ ਚਲੋ ਇਹਨਾਂ 'ਚ ਮੰਨਿਆ ਜਾਂਦਾ ਹਨਾ ਪਹਿਲਾਂ ਤੋਂ ਹੀ। ਤੇ ਥਾਂ ਥਾਂ ਇਹਨਾਂ ਨੇ ਬੋਰਡ ਲਾਏ ਹੋਏ ਆ ਵੀ ਜਿਹੜਾ ਕਿਸੇ ਵੀ ਸਾਡੇ ਇਸ ਮੰਦਿਰ ਨੂੰ ਟੱਚ ਕਰੂਗਾ ਜਾਂ ਸਾਡੇ ਕਿਸੇ ਬੰਦੇ ਨੂੰ ਟੱਚ ਕਰੂਗਾ, ਉਹਨੂੰ ਜੁਰਮਾਨਾ ਲਾਇਆ ਜਾਂਦਾ। ਹਿਮਾਚਲ ਪ੍ਰਦੇਸ਼ ਦੇ ਵਿੱਚ ਆ ਇਹ ਜਗ੍ਹਾ ਮਲਾਨਾ ਵਿਲੇਜ, ਜਿਹੜਾ ਕਿ ਨਾ ਤਾਂ ਭਾਰਤੀ ਸੰਵਿਧਾਨ ਨੂੰ ਮੰਨਦਾ ਗਾ, ਨਾ ਭਾਰਤ ਦੇ ਰੂਲ ਰੈਗੂਲੇਸ਼ਨ ਨੂੰ ਮੰਨਦਾ। ਸਾਰਾ ਕੁਝ ਇਹਨਾਂ ਦਾ ਆਪਦਾ ਗਾ, ਨਿਆਂ ਪ੍ਰਣਾਲੀ ਵੀ ਇਹਨਾਂ ਦੀ ਆਪਦੀ ਆ ਤੇ ਸੰਵਿਧਾਨ ਵੀ ਇਹਨਾਂ ਦਾ ਆਪਦਾ, ਰੂਲ ਰੈਗੂਲੇਸ਼ਨ ਵੀ ਇਹਨਾਂ ਦੇ ਆਪਦੇ ਆ। ਤੇ ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਲਿਆ ਹਨਾ। ਆ ਦੇਖੋ ਤੁਸੀਂ ਯਾਰ, ਦੇਖਣ ਵਾਲੀ ਚੀਜ਼ ਆ, ਵੱਖਰੀ ਆ ਇਹ, ਦੇਖੋ ਸਾਰਿਆਂ ਨਾਲੋਂ ਵੱਖਰੀ ਆ ਇਹ। ਮੈਨੂੰ ਤਾਂ ਬੜੀ ਖੁਸ਼ੀ ਹੋਈ ਯਾਰ ਇਹ ਸਾਰਾ ਕੁਝ ਦੇਖ ਕੇ, ਕਿਉਂਕਿ ਇਸ ਕੌਮ ਨੇ, ਇਹਨਾਂ ਲੋਕਾਂ ਨੇ ਆਪਦਾ ਸੱਭਿਆਚਾਰ, ਆਪਦਾ ਪਹਿਰਾਵਾ, ਆਪਦਾ ਵਿਰਸਾ, ਆਪਦਾ ਰਹਿਣ ਸਹਿਣ ਦਾ ਢੰਗ ਤਰੀਕਾ, ਆਪਦੀ ਬੋਲੀ, ਸਾਰਾ ਕੁਝ ਇਹਨਾਂ ਨੇ ਸਾਂਭ ਕੇ ਰੱਖਿਆ ਹੋਇਆਗਾ। ਆਹ ਦੇਖੋ ਇੱਥੇ ਲਿਖਿਆ ਹੋਇਆ ਵੀ ਸਥਾਨ ਨੂੰ ਛੂਹਣ ਦੇ ਉੱਪਰ 3500 ਰੁਪਏ ਜੁਰਮਾਨਾ ਕੀਤਾ ਜਾਊਗਾ। ਆਹ ਦੇਖੋ ਸਾਰਾ ਕੁਝ ਹਨਾ। ਤੇ ਆ ਆਪਣਾ ਮਿੱਤਰ ਆ, ਆਪਾਂ ਨੂੰ ਸਾਰਾ ਕੁਝ ਦੱਸੂਗਾ ਇੱਥੋਂ ਦੇ ਬਾਰੇ ਵੀ ਕੀ ਚੀਜ਼ ਆ ਇਹ।
ये एक ऐसा तख्त है, ऐसा जगह है जहाँ इनका प्राचीन सभ्यता का अदालत चलती है। यहाँ हर प्रकार का डिसीजन, यहाँ हाई कोर्ट के जैसे हमारा सुप्रीम कोर्ट है, सुप्रीम कोर्ट के जैसे इनके जजेस बैठते, कोई फैसला प्राचीन टाइप का हो यहाँ पर ये डिसीजन करते थे।
ਅੱਛਾ,
आज भी इनके अंदर वही सभ्यता है।
ਠੀਕ ਹੈ, ਓਕੇ ਓਕੇ। ਮਤਲਬ ਜਿਵੇਂ ਆਪਣੇ ਉੱਥੇ ਹਾਈ ਕੋਰਟ, ਸੁਪਰੀਮ ਕੋਰਟ ਆ, ਇਹ ਇਹਨਾਂ ਦੀ ਅਦਾਲਤ ਆ।
ਅਦਾਲਤ ਇੱਥੇ ਉਹੀ ਬੈਠ ਸਕਦਾ ਜੋ ਸੁਪਰੀਮ ਡੈਲੀਗੇਟ ਹੋ, ਐਗਜ਼ੈਕਟਿਵ ਕਾਉਂਸਲ ਤੇ ਖਾਸ ਹਾਈ ਕੋਰਟ ਦੇ ਬੰਦੇ, ਬਾਕੀ ਜਨਤਾ ਕਿੱਥੇ ਬੈਠਦੀ?
ਅੱਛਾ, ਹਾਂ
ਇਹ ਥਾਂ ਹੈ ਵੱਖ ਵੱਖ ਨੇ, ਵੱਖ ਵੱਖ ਹੈ।
ਠੀਕ ਹੈ। ਅੱਛਾ, ਬਾਕੀ ਇੱਥੇ ਬਹਿੰਦੇ ਆ।
ਬਾਕੀ ਜਨਤਾ ਇਧਰ, ਜਨਰਲ ਆਫ ਇਧਰ ਇਧਰ।
ਠੀਕ ਹੈ, ਠੀਕ ਹੈ, ਠੀਕ ਹੈ। ਆਹ ਮਤਲਬ ਇਹਨਾਂ ਦੇ ਖਾਸ ਖਾਸ ਬੰਦੇ ਇੱਥੇ ਬੈਠ ਸਕਦੇ ਆ। ਆਹ ਇਹਨਾਂ ਦੀ ਅਦਾਲਤ ਆ।
ਹਾਂ, ਖਾਸ ਕੈਬਨਿਟ ਦੀ ਸੁਪਰੀਮੋ ਇਹਨਾਂ ਦੇ ਖਾਸ ਖਾਸ।
ਓਕੇ, ਠੀਕ ਹੈ। ਮੈਂ ਇੱਧਰ ਫਿਰ ਪੰਜਾਬੀ ਦੱਸਦਾ ਹਨਾ, ਜਿਹੜੀ ਗੱਲ ਤੁਸੀਂ ਸਾਰੀ ਕਹੀ ਆ, ਮੈਂ ਇੱਧਰ ਪੰਜਾਬੀ 'ਚ ਦੱਸਦਾ ਆਪਦੇ ਬੰਦਿਆਂ ਨੂੰ ਜੋ ਤੁਸੀਂ ਗੱਲ ਕਹੀ ਆ ਮੈਨੂੰ।
ਸੋ ਇਹਨਾਂ ਦੇ ਕਹਿਣ ਦਾ ਮਤਲਬ ਇਹ ਆ ਵੀ ਜਿਵੇਂ ਆਪਣੇ ਸੁਪਰੀਮ ਕੋਰਟ, ਹਾਈ ਕੋਰਟ ਹੁੰਦੀ ਆ ਹਨਾ, ਨਿਆਂ ਪ੍ਰਣਾਲੀ ਆਪਾਂ ਕਹਿ ਦਿੰਦੇ ਆ, ਜਿੱਥੋਂ ਨਿਆਂ ਮਿਲਦਾ ਲੋਕਾਂ ਨੂੰ, ਚਲੋ ਦਿੱਤਾ ਜਾਂਦਾ, ਨਹੀਂ ਦਿੱਤਾ ਜਾਂਦਾ, ਉਹ ਤੁਹਾਨੂੰ ਪਤਾ ਹੀ ਆ। ਉਵੇਂ ਹੀ ਇਹ ਇਹਨਾਂ ਦੀ ਅਦਾਲਤ ਆ, ਇੱਥੇ ਸਾਰਾ ਕੁਝ ਹੁੰਦਾਗਾ। ਇਹ ਇਹਨਾਂ ਦੀ ਅਦਾਲਤ ਆ ਤੇ ਇੱਥੇ ਖਾਸ-ਖਾਸ ਬੰਦੇ ਹੀ ਇਹਨਾਂ ਦੇ ਬੈਠ ਸਕਦੇ ਆ ਤੇ ਇੱਥੇ ਜਿਹੜੇ ਸਾਰੇ ਆਮ ਲੋਕ ਆ ਪਿੰਡ ਦੇ, ਉਹ ਬਹਿੰਦੇ ਆ। ਤੁਹਾਨੂੰ ਮਿਲ ਕੇ ਵੀ ਬਹੁਤ ਵਧੀਆ ਲੱਗਿਆ, ਜੋ ਤੁਸੀਂ ਸਾਨੂੰ ਦੱਸਿਆ ਇਸ ਕੌਮ ਦੇ ਬਾਰੇ, ਜੋ ਤੁਸੀਂ ਸਾਨੂੰ ਦੱਸਿਆ, ਮੈਨੂੰ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ। ਆਪਣੀ ਉਮਰ ਕਿੰਨੀ ਆ?
72 ਸਾਲ ਜੀ।
72 ਸਾਲ। 72 ਸਾਲ ਦੀ ਉਮਰ ਦੇ ਵਿੱਚ ਵੀ ਹੱਟੇ ਕੱਟੇ ਪਏ ਹੋ ਪੂਰੇ, ਹੈਂ?
ਯਾਨੀ ਮਾਤਾ ਕੀ ਫਾਗਲੀ।
ਇਹ ਮੇਲੇ ਦਾ ਨਾਮ ਕੀ ਆ?
ਫਾਗਲੀ, ਫਾਗਲੀ।
ਫਾਗਲੀ।
ਫਾਗਲੀ, ਫਾਗਲੀ।
ਹੁਣ ਤੂੰ ਮੇਰਾ ਦੋਸਤ ਬਣ ਗਿਆ ਪੱਕਾ।
<laughs>
ਹਾਂ, ਜਿਵੇਂ ਤੁਸੀਂ ਮੈਨੂੰ ਆ ਸਾਰਾ ਘੁਮਾਇਆ ਹਨਾ, ਮਲਾਨਾ ਵਿਲੇਜ, ਕਦੇ ਪੰਜਾਬ ਆਇਓ, ਮੈਂ ਤੁਹਾਨੂੰ ਪੰਜਾਬ ਘੁਮਾਊਂਗਾ ਸਾਰਾ, ਠੀਕ ਹੈ?
Thank you.
ਹਾਂ।
ਧੰਨਵਾਦ ਤੁਹਾਡਾ।
ਨਹੀਂ, ਧੰਨਵਾਦ ਕਾਹਦਾ, ਤੁਸੀਂ ਸਾਡੇ ਬਜ਼ੁਰਗਾਂ ਵਰਗੇ ਹੋ, 72 ਸਾਲ ਤੁਹਾਡੀ ਉਮਰ ਆ। ਕਦੇ ਆਇਓ, ਮੈਨੂੰ ਫੋਨ ਫਾਨ ਕਰਿਓ, ਸਾਰਾ ਪੰਜਾਬ ਮੈਂ ਤੁਹਾਨੂੰ ਘੁਮਾਊਂ, ਠੀਕ ਹੈ? ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ, ਜਿਉਂਦੇ ਵਸਦੇ ਰਹੋ, ਸਾਡੀਆਂ ਉਮਰਾਂ ਵੀ ਰੱਬ ਤੁਹਾਨੂੰ ਲਾਵੇ, ਠੀਕ ਹੈ ਜੀ। ਸੋ ਤੁਹਾਨੂੰ ਕਿਵੇਂ ਲੱਗਿਆ ਅੱਜ ਦੀ ਵੀਡੀਓ ਦਾ ਸਫ਼ਰ, ਮਤਲਬ ਇਸ ਕੌਮ ਦੇ ਬਾਰੇ ਤੁਹਾਨੂੰ ਜਾਣ ਕੇ ਜੇ ਵਧੀਆ ਲੱਗਿਆ ਤਾਂ ਹੋਰਾਂ ਲੋਕਾਂ ਨੂੰ ਵੀ ਸ਼ੇਅਰ ਕਰਕੇ ਜ਼ਰੂਰ ਦਿਖਾਇਓ ਵੀ ਇਹੋ ਜਿਹੀਆਂ ਕੌਮਾਂ ਵੀ ਆਪਣੇ ਇਸ ਦੁਨੀਆ ਦੇ ਉੱਪਰ ਵਸਦੀਆਂ ਨੇ, ਜਿਨ੍ਹਾਂ ਨੇ ਆਪਦਾ ਸੱਭਿਆਚਾਰ, ਜਿਨ੍ਹਾਂ ਨੇ ਆਪਦਾ ਪੁਰਾਤਨ ਸੱਭਿਆਚਾਰਕ ਕਲਚਰ ਆ, ਵਿਰਸਾ ਗਾ, ਜਿਹੜਾ ਅੱਜ ਵੀ ਸਾਂਭ ਕੇ ਰੱਖਿਆ ਗਾ।